ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਆਹ ਵੀਡੀਓ ਸਾਰੀ ਧਿਆਨ ਨਾਲ ਦੇਖ ਲਿਓ, ਪੂਰੀ ਸੋਹਣੀ ਵੀਡੀਓ ਬਣੀ ਹੋਈ ਆ। ਤੇ ਇਹ ਵੀਡੀਓ ਜੇ ਚੰਗੀ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਤੁਹਾਡੀ ਜਾਣਕਾਰੀ 'ਚ ਜ਼ਰੂਰ ਵਾਧਾ ਹੋਊ ਯਾਰ, ਨਾ ਬਾਹਲਾ ਸੱਤਰ ਪਰਸੈਂਟ ਤਾਂ ਤੁਹਾਡੀ ਜਾਣਕਾਰੀ 'ਚ ਵਾਧਾ ਹੋਊਗਾ ਇਹ ਵੀਡੀਓ ਦੇਖ ਕੇ। ਤੇ ਇੱਕ ਆਪਾਂ ਆਪਣੇ ਖੇਤ 'ਚ ਸੌਂਫ ਬੀਜੀ ਥੋੜ੍ਹੀ ਜੀ, ਤੇ ਉਹਦੇ ਬਾਰੇ ਤੁਹਾਨੂੰ ਨੌਲੇਜ ਦਿੰਦੇ ਆ ਵੀ ਕਿਵੇਂ ਆ, ਕੀ ਵੈਰਾਈਟੀ ਆ, ਕਿੰਨਾ ਕੁ ਝਾੜ ਹੋਊਗਾ, ਸਾਰਾ ਤੁਹਾਨੂੰ ਅੱਜ ਦੱਸ ਦਿਆਂਗੇ। ਤੇ ਆਜੋ ਬਈ ਦਿਖਾਉਣੇ ਤੁਹਾਨੂੰ। ਆਹ ਬਈ ਆਪਣੇ ਖੇਤ 'ਚ ਸੌਂਫ, ਕੋਈ ਬਾਹਲਾ ਥਾਂ ਨਹੀਂ ਲਾਇਆ ਸੀ, ਅੱਧੀ ਕੁ ਕਰਮ ਚੌੜਾ ਸੀ, ਚਾਰ ਕੁ ਕਰਮਾਂ ਪਿੱਛੇ ਨੂੰ ਲੰਮਾ ਥਾਂ ਸੀਗਾ। ਵੀ ਲਾਈ ਕੀ ਸੀਗੀ, ਲਾਈ ਆਪਾਂ ਆਪਦੇ ਘਰ ਖਾਤਰ ਸੀ ਇਹ, ਤੇ ਵੀ ਚੱਲ ਘਰੇ ਖਾਣ ਜੋਗਰੀ ਕਿੱਲੋ ਦੋ ਕਿੱਲੋ ਹੋ ਜੂਗੀ। ਵੀ ਜਿੰਨੀ ਕੁ ਅਸੀਂ ਸੋਚ ਕੇ ਲਾਈ ਸੀ ਉਦੋਂ ਚਾਰ ਪੰਜ ਗੁਣਾ ਜ਼ਿਆਦਾ ਹੋ ਜੂ, ਠੀਕ ਆ। ਤੇ ਇਹ ਅਸੀਂ ਵੀਡੀਓ ਤਾਂ ਮੈਂ ਕਈ ਦਿਨਾਂ ਦੀ ਬਣਾਉਣ ਨੂੰ ਫਿਰਦਾ ਸੀ ਇਹਦੀ, ਵੀ ਮੈਨੂੰ ਟਾਈਮ ਨਹੀਂ ਲੱਗਿਆ, ਤੂੜੀ ਤਾੜੀ ਬਣਾਈ ਜਾਂਦੇ ਸੀਗੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਯਾਰ ਆਪਣੇ ਨਾਲ ਕਿੱਡਾ ਧੱਕਾ ਹੁੰਦਾ, ਲਾ ਲਓ ਕੁਛ ਲਾ ਲਓ ਯਾਰ, ਵੀ ਪਤਾ ਨਹੀਂ ਕੀ ਚੱਕਰ ਆ, ਵੀ ਮੈਨੂੰ ਇਹਦੇ ਬਾਰੇ ਕੋਈ ਖਾਸ ਨੌਲੇਜ ਵੀ ਹੈ ਨਹੀਂ ਕਿ ਮੈਂ ਤੁਹਾਨੂੰ ਦੱਸ ਦਿਆਂ ਵੀ ਯਾਰ ਜਦੋਂ ਇਹ ਆਪਣੇ ਖੇਤ ਬੀਜੀ ਹੈਗੀ ਹੈ ਨਾ, ਤੇ ਇਹ ਤੁਸੀਂ ਦੇਖੋ ਕਿੰਨੀ ਮੋਟੀ ਲੱਗੀ ਆ ਸੌਂਫ ਯਾਰ ਇਹਤੇ। ਤੇ ਚਲੋ ਇਹ ਤਾਂ ਤੁਸੀਂ ਕਹਿ ਦੋਗੇ ਵੀ ਇਹ ਹਰੀ ਹੈਗੀ, ਤੁਹਾਨੂੰ ਮੈਂ ਜਿਹੜੀ ਜਮਾਂ ਪੱਕੀ ਪਈ ਹੈਗੀ, ਪੱਕ ਕੇ ਤਿਆਰ ਹੋਈ ਪਈ ਹੈਗੀ, ਆ ਦੇਖੋ ਆਹ ਹੁਣ ਪੱਕ ਕੇ ਜਮਾਂ ਤਿਆਰ ਹੋਈ ਪਈ ਆ, ਤੇ ਮੋਟੀ ਦੇਖੋ ਕਿੰਨੀ ਇਹ ਸੌਂਫ। ਤੇ ਵੀ ਐਂ ਮੈਨੂੰ ਜਾਣਕਾਰੀ ਹੈ ਨਹੀਂ ਬਾਈ ਵੀ ਇਹ ਮੋਟੀ ਵਧੀਆ ਹੁੰਦੀ ਆ ਕਿ ਬਰੀਕ ਵਧੀਆ ਹੁੰਦੀ ਆ ਹਨਾ। ਤੇ ਸਮੈਲ ਪੂਰੀ ਸਿਰਾ ਆਉਂਦੀ ਇਹਦੇ ਵਿੱਚੋਂ, ਪੂਰੀ ਘੈਂਟ ਸਮੈਲ ਆਉਂਦੀ ਆ ਯਾਰ। ਤੇ ਮੋਟੀ ਵੀ ਬਥੇਰੀ ਆ ਤੇ ਬੀ ਵੀ ਬਹੁਤ ਆਇਆ ਉੱਤੇ, ਤੇ ਇੰਨੇ ਕੁ ਥਾਂ 'ਚ ਹੋ ਜੂ ਯਾਰ ਨਾ ਬਾਹਲੀ ਢਾਈ ਤਿੰਨ ਕਿੱਲੋ। ਵੀਡੀਓ ਵੀ ਪਾਊਂਗਾ, ਸ਼ਾਰਟ ਵੀਡੀਓ ਪਾ ਦੂ ਜਿੱਦੇ ਵੱਢੀ ਇਹ ਤੋਲ ਕੇ ਮੈਂ ਤੁਹਾਡੇ ਸਾਹਮਣੇ। ਤੇ ਮੈਂ ਤੁਹਾਨੂੰ ਐਂ ਕਹਿਣਾ ਚਾਹੁੰਦਾ ਸੀ ਵੀ ਯਾਰ ਜਿਹੜਾ ਆਪਣੇ ਨਾਲ ਬਾਜ਼ਾਰ ਨਾਲ 'ਚ ਕਿੱਡੀ ਵੱਡੀ ਠੱਗੀ ਹੁੰਦੀ ਆ, ਜਿਹੜੀ ਆਪਾਂ ਨੂੰ ਸੌਂਫ ਵੇਚੀ ਜਾਂਦੀ ਆ ਬਈ ਉਹ ਆਹ ਚੀਜ਼ ਹੁੰਦੀ ਆ। ਆਹ ਦੇਖ ਲਓ ਤੁਸੀਂ, ਆਹੀ ਹੁੰਦੀ ਆ ਨਾ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਆਹ ਬਰੀਕ ਜਮਾਂ ਮਰੇ ਦਾਣੇ, ਤੇ ਜਿਹੜੀ ਆਪਾਂ ਆਪਦੇ ਖੇਤ ਤਿਆਰ ਕਰੀ ਆ ਜਮਾਂ ਲੈ ਮਾੜੀ ਤੋਂ ਮਾੜੀ ਸੌਂਫ ਵੀ, ਜੇ ਮਾੜੇ ਤੋਂ ਮਾੜਾ ਵੀ ਆਹ ਛਿੱਤਰ ਜਿਹਾ ਫੜ ਲੈਂਦੇ ਤਾਂ ਆਹ ਤੋਂ, ਉਹ ਵੀ ਯਾਰ ਐਂ ਮੋਟੀ ਆ, ਬੇਰਾਂ ਵਰਗਾ ਪਕਾ ਗਾ। ਵੀ ਜਾਂ ਤਾਂ ਯਾਰ ਉਹ ਧਰਤੀ ਕਮਜ਼ੋਰ ਆ ਹਨਾ ਬਈ ਜਿੱਥੇ ਇਹਦੀ ਖੇਤੀ ਹੁੰਦੀ ਆ, ਵੀ ਉੱਥੇ ਦਾਣੇ ਉਹ ਮਰੇ ਤਿਆਰ ਹੁੰਦੇ ਆ ਹਨਾ, ਵੀ ਆਪਣੀ ਧਰਤੀ 'ਚ ਜਾਨ ਹੀ ਇੰਨੀ ਆ, ਵੀ ਆਪਣੀ ਧਰਤੀ 'ਚ ਜਾਨ ਜ਼ਿਆਦਾ ਹੋਣ ਕਰਕੇ ਵੀ ਇਹਦੇ ਦਾਣੇ ਮੋਟੇ ਹੋ ਗਏ। ਨਾਲੇ ਅਸੀਂ ਲੇਟ ਜੀ ਬੀਜੀ ਸੀ ਬਈ ਇਹ, ਤੇ ਲਗਭਗ ਇਹ ਛੇ ਮਹੀਨੇ ਦੀ ਖੇਤੀ ਆ। ਤੇ ਮੈਂ ਕਹਿਣਾ ਯਾਰ ਕਿੱਲੇ 'ਚ ਤਾਂ ਇਹ ਹੋ ਜੂ ਦਸ ਕੁਆਟਲ ਆਰਾਮਦਾਰੀ ਨਾਲ, ਜੇ ਕੋਈ ਭਰਾ ਕਰਨਾ ਚਾਹੁੰਦਾ ਖੇਤੀ ਦੀ। ਆਹ ਕਿੰਨਾ ਕੁ ਥਾਂ ਯਾਰ, ਹੁਣ ਮੈਨੂੰ ਇੰਨਾ ਤਾਂ ਨਹੀਂ ਪਤਾ ਵੀ ਕਿੰਨਾ ਕੁ ਥਾਂ, ਅੱਧੀ ਕੁ ਕਰਮ ਚੌੜਾ ਗਾ, ਚਾਰ ਕੁ ਕਰਮਾ ਇਹ ਐ ਨੂੰ ਆ ਲੰਮਾ ਗਾ। ਤੇ ਤੁਸੀਂ ਐਂ ਲਾ ਲਓ ਵੀ ਸਾਨੂੰ ਸਾਲ ਭਰ ਦੀ ਸੌਂਫ ਯਾਰ ਮੁੱਕਦੀ ਨਹੀਂ ਇਹਦੇ ਵਿੱਚੋਂ, ਕਿਵੇਂ ਮਰਜ਼ੀ ਵਰਤੀ ਜਾਣ ਘਰੇ ਖੁੱਲ੍ਹੀ ਡੁੱਲੀ। ਆਹ ਦੇਖ ਹੁਣ ਆਹ ਪੱਕ ਕੇ ਆਹ ਤਿਆਰ ਹੋ ਗਈ, ਦੇਖੋ ਕਿੰਨੀ ਮੋਟੀ ਸੌਂਫ ਆ ਯਾਰ।
ਹੁਣ ਇਹਦੇ ਬਾਰੇ ਜਿਹੜੀ ਆਪਾਂ ਨੂੰ ਬਾਜ਼ਾਰਾਂ 'ਚ ਆਪਾਂ ਖਰੀਦ ਕੇ ਲਿਆਉਣੇ ਆ, ਉਹ ਜਮਾਂ ਬਰੀਕ ਵੀ ਯਾਰ ਜਿਵੇਂ ਕੂੜਾ ਜਿਹਾ ਕੱਢ ਕੇ ਪਾਇਆ ਹੁੰਦਾ ਕਿਸੇ ਪਾਸੇ ਤੇ ਵੀ। ਤੁਹਾਨੂੰ ਜਿਵੇਂ ਦਿਖਾ ਦਿੰਦਾ ਯਾਰ, ਆਹ ਵੀ ਲੈ ਹੁਣ ਪਹਿਲਾਂ ਸੁੱਕ ਗਈ ਤੇ ਆਹ ਵੀ ਕਿੰਨੀ ਮੋਟੀ ਆ ਯਾਰ, ਉਹ ਤਾਂ ਉਹੋ ਜਿਹੇ ਤਾਂ ਦਾਣੀ ਹੈ ਨਹੀਂ ਆਪਣੇ ਸੌਂਫ ਦੇ ਵਿੱਚ। ਦੇਖੋ, ਆਹ ਬਰੀਕ ਜੀ ਸੌਂਫ ਆ ਗਈ। ਇਹੋ ਜਿਹੀ ਆਪਾਂ ਨੂੰ ਇਹੋ ਜਿਹੀ ਆਪਾਂ ਨੂੰ ਬਾਜ਼ਾਰ 'ਚੋਂ ਮਿਲਦੀ ਆ। ਤੇ ਸਮੈਲ ਸਮੁੱਲ ਯਾਰ ਇਹਦੇ ਕਿਆ ਬਾਤਾਂ ਹੀ ਆ ਬਾਈ, ਜਿਹੜੀ ਇਹਦੇ ਵਿੱਚੋਂ ਸਮੈਲ ਆਉਂਦੀ ਹੈਗੀ। ਤੇ ਯਾਰ ਕੁਆਲਿਟੀ ਪਤਾ ਨਹੀਂ ਵੀ ਬਰੀਕ ਚੰਗੀ ਹੁੰਦੀ ਆ ਕਿ ਮੋਟੀ ਚੰਗੀ ਹੁੰਦੀ ਆ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ। ਪਰ ਆਪਣੇ ਪੂਰੀ ਟੌਪ ਕੁਆਲਿਟੀ ਤਿਆਰ ਹੋਈ ਆ। ਇਹਨੂੰ ਸਾਰੇ ਦੋ ਪਾਣੀ ਲਾਏ ਆ ਸਾਰੇ, ਤੇ ਹੁਣ ਇਹ ਡਿੱਗ ਪਈ ਵੱਧ ਕੇ, ਤੇ ਬਸ ਦਸ ਦਿਨਾਂ 'ਚ ਇਹ ਪੱਕ ਕੇ ਤਿਆਰ ਹੋ ਜੂ। ਦਸ ਦਿਨਾਂ ਨੂੰ ਵੱਢਾਂਗੇ ਇਹਨੂੰ ਵੀ, ਤੇ ਵੱਢ ਕੇ ਇਹਨੂੰ ਤੋਲ ਕੇ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕਰੂੰ ਵੀ ਕਿੰਨੀ ਹੋ ਗਈ ਇੰਨੇ ਕੁ ਥਾਂ 'ਚ ਆਪਣੀ। ਤੇ ਜੇ ਮੈਂ ਕਹਿਣਾ ਯਾਰ ਇਹਦੀ ਖੇਤੀ ਕਰੀ ਜਾਵੇ, ਕਣਕ ਕੁਣਕ ਨੂੰ ਤਾਂ ਕਿਤੇ ਪਿੱਛੇ ਛੱਡ ਜੂ ਇਹ ਯਾਰ। ਤੇ ਮੈਨੂੰ ਐਂ ਕਮੈਂਟ ਕਰਕੇ ਵੀ ਦੱਸੋ ਯਾਰ ਕੈ ਰੁਪਏ ਕਿੱਲੋ ਆ। ਮੈਂ ਤਾਂ ਬਾਈ ਕਦੇ ਲਿਆਂਦੀ ਦੀ ਹੁੰਦੀ ਨਹੀਂ ਗੀ, ਵੀ ਬਾਪੂ ਲੈ ਕੇ ਆਉਂਦਾ, ਮੈਂ ਤਾਂ ਕਦੇ ਗਿਆ ਨਹੀਂ ਇਹੋ ਜਿਹੇ ਕੰਮ 'ਚ। ਤੇ ਮੈਨੂੰ ਐਂ ਜ਼ਰੂਰ ਕਰਕੇ ਕਮੈਂਟ ਦੱਸਿਓ ਵੀ ਕੈ ਰੁਪਏ ਕਿੱਲੋ ਆ ਇਹ। ਤੇ ਇਹ ਆਪਣੀ ਥੋੜ੍ਹੀ ਜਿਹੀ ਆਪਾਂ ਟਰਾਇਲ ਤੌਰ 'ਤੇ ਲਾਈ ਸੀ, ਲਾਇਆ ਜੀਰਾ ਵੀ ਸੀ, ਜੀਰਾ ਜੀਰਾ ਹੋ ਵੀ ਗਿਆ, ਪੱਕ ਵੀ ਗਿਆ, ਸਾਰਾ ਕੁਝ ਹੋ ਗਿਆ ਨਾ। ਜੀਰਾ ਇੱਕ ਤਾਂ ਬਾਈ ਇੱਕ ਗਿੱਠ ਤੋਂ ਬੂਝਾ ਨਹੀਂ ਵੱਧਦਾ ਉਹਦਾ ਜੀਰੇ ਦਾ। ਐਤਕੀ ਟਰਾਇਲ ਹੀ ਕਰਿਆ ਸੀ ਬਸ, ਦੇਖਿਆ ਸੀਗਾ ਵੀ ਹੋ ਜਾਂਦਾ ਕਿ ਨਹੀਂ ਹੁੰਦਾ ਆਪਣੇ ਖੇਤ 'ਚ। ਤੇ ਇੱਕ ਬਸ ਉਹਤੇ ਬਾਈ ਫਲ ਥੋੜ੍ਹਾ ਆਉਂਦਾ। ਆਹ ਤਾਂ ਸੌਂਫ ਤਾਂ ਬਾਹਲੀ ਲੱਗਦੀ ਆ ਇੱਦੂ ਯਾਰ, ਜਿਵੇਂ ਆਹ ਐ ਐਂ ਜੇ ਫਲ ਆਉਂਦਾ ਜੀਰੇ ਤੇ। ਗਾਹਾਂ ਨੂੰ ਜੀਰਾ ਵੀ ਲਾਵਾਂਗੇ, ਸੌਂਫ ਇੱਦੂ ਵਧਾਵਾਂਗੇ ਹੋਰ। ਤੇ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਬਾਈ। ਧੰਨਵਾਦ ਸਾਰਿਆਂ ਦਾ।